ਤੇ ਇੱਥੇ ਬੈਠੇ ਆ?
ਉੱਠ ਗਈ? ਹਾਂ, ਤੂੰ ਉੱਠ ਗਈ? ਮੈਨੂੰ ਪਤਾ ਹੀ ਨਹੀਂ ਲੱਗਾ।
ਹਾਂ, ਮੈਂ ਤੈਨੂੰ ਲੱਭਣ ਡਈ ਸੀਗੀ। ਮੈਂ ਤੈਨੂੰ ਗੱਲਾਂ ਦੱਸਣੀਆਂ ਸੀ ਆਪਣੇ ਸਕੂਲ ਦੀਆਂ।
ਅੱਛਾ। ਆਹੋ, ਮੈਂ ਵੀ ਤੈਨੂੰ ਪੁੱਛਣੀ ਸੀ ਤੇ ਤੂੰ ਤਾਂ ਫਿਰ ਆਣ ਕੇ ਜਲਦੀ ਸੌਂ ਗਈ ਤੇ।
ਉਹ ਫਿਰ ਥੱਕ ਗਈ ਸੀ ਨਾ, ਫਸਟ ਡੇ ਸੀ ਨਾ, ਤੇ ਪੂਰੇ 3 ਪੀਰੀਅਡ ਆਪਾਂ ਗਰਾਊਂਡ ਵਿੱਚ ਰਹੇਂਗੇ।
ਅੱਛਾ।
ਆਪਾਂ ਪਹਿਲਾਂ ਖੇਡਿਆ ਬਰਫ਼ ਪਾਣੀ, ਫਿਰ ਚਿਕਲੇਟਸ, ਫਿਰ ਸਰ ਨੇ ਗੇਮ ਖਿਡਾਈ ਸੀ ਇੱਕ।
ਹੂੰ। ਅੱਛਾ ਅੱਛਾ।
ਤੇ ਉਹ ਬੜਾ ਵਧੀਆ ਗਿਆ ਸਕੂਲ ਮੇਰਾ ਅੱਜ ਦਾ ਦਿਨ। ਦੱਸਾਂ, ਸਾਰੀਆਂ ਫਰੈਂਡਾਂ ਮੈਨੂੰ ਉਹੀ ਮਿਲ ਗਈਆਂ ਜਿਹੜੀਆਂ ਪਹਿਲਾਂ ਹੁੰਦੀਆਂ ਸੀ ਇੱਕੋ ਸੈਕਸ਼ਨ ਵਿੱਚ ਹੀ।
ਅੱਛਾ, ਫਿਰ ਤੂੰ ਖੁਸ਼ ਹੋਈ ਹੋਣੀ ਹੈ ਨਾ?
ਹਾਂ, ਸਾਰੀਆਂ ਮਿਲ ਗਈਆਂ, ਇੱਕ ਅੱਜ ਆਈ ਨਹੀਂ ਸੀਗੀ।
ਅੱਜ ਫਸਟ ਡੇ ਨਹੀਂ ਆਈ ਉਹ?
ਹਾਂ।
ਉਹ ਕਿਉਂ ਨਹੀਂ ਆਈ?
ਪਤਾ ਨਹੀਂ, ਹੁਣ ਕੱਲ੍ਹ ਆਊਗੀ ਤੇ ਕੱਲ੍ਹ ਨੂੰ ਪੁੱਛਾਂਗੇ ਅੰਨ।
ਹਾਂ, ਠੀਕ ਆ, ਚੱਲ। ਤੇ ਮਜ਼ਾ ਆਇਆ ਫਿਰ ਤੈਨੂੰ?
ਕਦੋਂ ਨਹੀਂ ਆਏ। ਹਾਂ, ਉੱਥੇ ਆਪਾਂ ਪਹਿਲੇ ਦਿਨ ਬੜੀਆਂ ਗੱਲਾਂ ਕੀਤੀਆਂ।
ਗੱਲਾਂ ਹੀ ਕਰਦੀ ਰਹੀ ਕਿ ਪੜ੍ਹੀ ਵੀ ਸੀ ਉੱਥੇ?
ਫਸਟ ਡੇ ਨਹੀਂ ਪੜ੍ਹਾਉਂਦੇ।
ਫਸਟ ਡੇ ਨਹੀਂ ਪੜ੍ਹਾਉਂਦੇ ਉਹ?
ਨਾ।
ਅੱਛਾ ਅੱਛਾ, ਚੱਲ ਕੋਈ ਨਹੀਂ, ਕੱਲ ਨੂੰ ਤੇ ਪੜ੍ਹਾਉਣਗੇ ਨਾ।
ਹਾਂ, ਮੈਮ ਕਹਿੰਦੇ ਤਾਂ ਕੱਲ੍ਹ ਨੂੰ ਤੁਹਾਨੂੰ ਕੰਮ ਕਰਾਉਣਾ ਵਾ।
ਠੀਕ ਆ, ਅੱਜ ਫਿਰ ਤੁਹਾਡਾ ਜੀ ਲਾਇਆ ਨਾ ਉਹਨਾਂ ਨੇ।
ਹਾਂ।
ਕਿੱਦਾਂ, ਸਹੇਲੀਆਂ ਕੀ ਕਹਿੰਦੀਆਂ ਸੀ ਫਿਰ ਤੈਨੂੰ?
ਕੁੱਖ ਨਹੀਂ, ਆਪਾਂ ਗੱਲਾਂ ਕਰਨ ਡਏ, ਬਸ ਗੱਲਾਂ ਕਰਦੇ ਰਹੇ, ਗੱਲਾਂ ਕਰਦੇ ਰਹੇ, ਬਸ ਛੁੱਟੀ ਹੋ ਗਈ।
ਕੁਛ ਨਹੀਂ ਕਹਿੰਦੀਆਂ?
ਫਿਫਥ ਪੀਰੀਅਡ ਆਪਾਂ ਗਏ ਸੀਗੇ ਹਨਾ, ਫਿਰ ਬਾਅਦ ਚੋਂ ਰਿਸੈਸ ਹੋ ਗਈ ਤੇ ਫਿਰ ਤੋਂ ਸਿਕਸਥ ਪੀਰੀਅਡ ਗਏ ਤੇ ਸੈਵਨਥ ਪੀਰੀਅਡ ਤੇ ਏਟਥ ਪੀਰੀਅਡ ਆਏ।
ਕਿੱਥੇ ਗਏ ਸੀਗੇ ਤੁਸੀਂ?
ਗਰਾਊਂਡ 'ਚ।
ਇੰਨਾ ਖੜਾਇਆ ਤੁਹਾਨੂੰ ਅੱਜ ਨਾ। ਹਾਂ, ਤੇ ਤਾਂ ਹੀ ਫਿਰ ਥੱਕੀ ਆਈ ਆ ਨਾ, ਤੇ ਫਿਰ ਤੂੰ ਜਾਣ ਕੇ ਤੇ ਉਸੇ ਵੇਲੇ ਸੌਂ ਗਈ।
ਪਤਾ ਨਹੀਂ। ਰਾਹ ਬੜਾ ਖਰਾਬ ਸੀ ਤੇ ਬੱਸ 'ਚ ਹਲੋਰੇ ਬੜੇ ਵੱਜੇ, ਤਾਂ ਕਰਕੇ ਨਾ ਮੈਂ ਬਹਿ ਪਾਈ ਨਾ ਖਲੋ ਪਾਈ। ਮੈਂ ਫਿਰ ਕੀ ਕਰਦੀ, ਮੈਂ ਜੀ ਕਰਨ ਡਈ ਬੱਸ ਵਿੱਚ ਹੀ ਸੌਂ ਜਾ, ਪਰ ਟਾਈਮ ਹੀ ਨੀ ਲੱਗਾ, ਕਦੀ ਇੱਧਰੋਂ ਹੋ ਜਾਂਦੀ ਗੱਡੀ, ਕਦੀ ਇੱਧਰੋਂ ਹੋ ਜਾਂਦੀ, ਫਿਰ ਮੈਂ ਘਰ ਆ ਕੇ ਸੌਂ ਹੀ ਗਈ।
ਹਾਂ, ਤੇ ਫਿਰ ਕੱਲ ਨੂੰ ਆਣ ਕੇ ਪੜ੍ਹਨਾ ਵੀ ਪੈਣਾ ਵਾ।
ਹਾਂ, ਉਹ ਸੌਂ ਕੇ ਆ ਕੇ ਬਾਅਦ 'ਚ ਪੜ੍ਹ ਲੂੰਗੀ। ਜਦੋਂ ਹੁਣ ਮੈਂ ਉੱਠ ਗਈ ਨਾ, ਉਦੋਂ ਪੜ੍ਹ ਲੈਣਾ। ਹੁਣ ਨਹੀਂ ਮੈਂ ਪੜ੍ਹਨਾ, ਕਿਉਂਕਿ ਅੱਜ ਤੇ ਕੋਈ ਕੀਤਾ ਹੀ ਨਹੀਂ ਸਾਨੂੰ।
ਤੇ ਸਹੇਲੀਆਂ ਨੇ ਮਿਸ ਕੀਤਾ ਸੀ ਤੈਨੂੰ?
ਹਾਂ, ਉਹ ਕਹਿੰਦੇ ਸੀਗੇ ਕਿ ਚੰਗਾ ਤੂੰ ਆ ਗਈ ਫਿਰ ਤੋਂ, ਆਪਾਂ ਬੜਾ ਮਿਸ ਕੀਤਾ ਹੈਗਾ ਤੈਨੂੰ।
ਅੱਛਾ ਅੱਛਾ, ਚਲ ਹੁਣ ਕੱਲ ਨੂੰ ਪੜ੍ਹਨਾ ਹੀ ਆਣ ਕੇ।
ਹਾਂ, ਠੀਕ।
ਠੀਕ ਆ। ਚਲ ਠੀਕ ਆ।
ਓਕੇ।
ਚਲ ਮੈਂ ਵੇਖਾਂ ਕੰਮ ਕਰ ਕੋਈ।
ਆਲਾ ਮਾਤਾ ਗੰਡੇ।
ਗੰਡੇ ਗੰਡੇ ਤਾਂ ਜੇ ਥੋੜੇ ਦਿਨ ਹੋਏ ਲਿਆਂਦਿਆਂ ਨੂੰ।
ਅਰੇ ਮੈਂ ਤੈਨੂੰ ਫੋਨ ਕੀਤਾ ਵੀ ਗੰਡੇ ਲੈ ਕੇ ਆਈ। ਗੰਡੇ ਹੀ ਆ, ਹੋਰ ਕੀ ਆ?
ਉਹ ਵਿੱਚ ਆਲੂ ਜਿਹਾ ਦਿਖਿਆ ਸੀ ਯਾਰ, ਤੇ ਮੈਂ ਕਿਹਾ ਵਿੱਚ ਆਲੂ ਹੋਣੇ ਆ।
ਇਹ ਆਲੂ ਪਾ ਤਾ ਨਾ ਉਹਨੇ। ਆਹ।
ਆਲੂ ਤਾਂ ਪਤਾ ਨਹੀਂ ਹੈਗੇ ਸੀ ਕਿ ਨਹੀਂ, ਤੇ ਤੂੰ ਗੰਡੇ ਚੁੱਕ ਲਿਆਇਆ। ਇਹ ਤਾਂ ਥੋੜੇ ਦਿਨ ਹੋਏ ਗੰਡੇ ਲਿਆਂਦਿਆਂ ਨੂੰ, ਇੰਨੇ ਗੰਡੇ ਕਿੱਥੇ ਤੁਸੀਂ ਵਰਤੀ ਜਾਂਦੇ ਈ ਓ?
ਮੈਨੂੰ ਨਹੀਂ ਪਤਾ, ਮੈਨੂੰ ਫੋਨ ਕੀਤਾ ਸੀ, ਕਹਿੰਦੀ ਗੰਡੇ ਲੈ ਕੇ ਆਈ, ਮੈਂ ਲੈ ਆਂਦੇ। ਚੱਲ ਸਬਜ਼ੀ ਬਣਦੀ, ਸਬਜ਼ੀ ਪੈਂਦੇ ਹੀ ਆ ਗੰਡੇ।
ਪੈਂਦੇ ਤਾਂ ਹੈਗੇ ਆ, ਪਰ ਇੰਨਾ ਯਾੜਾ ਤਾਂ ਨਹੀਂ ਨਾ ਚੰਗਾ ਹੈਗਾ।
ਇਹ ਕਿਹੜਾ ਜ਼ਿਆਦਾ ਸਬਜ਼ੀ ਖਾਣੀ ਨਹੀਂ, ਚਾਰ ਜੀ ਹੈਗੇ ਤਾਂ ਖਾਣੀ ਆ।
ਇਹ ਤਾਂ ਗੱਲ ਹੋ ਗਈ ਆ, ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ। ਇੰਨੇ ਗੰਡੇ ਯਾੜਾ ਖਸਮ ਨੂੰ ਕਰ ਦਿੰਦੀ ਆ ਫੋਨ, ਤੇ ਉਹ ਚੁੱਕ ਕੇ ਲੈ ਆ। ਇੰਨੇ ਅਜੇ ਚੌਥਾ ਦਿਨ ਨਹੀਂ ਹੋਇਆ ਗੰਡੇ ਆਇਆ ਨੂੰ। ਗੋਪੀ,
ਹਾਂਜੀ।
ਆ ਲੈ ਗੰਡੇ।
ਲਿਆਂਦੇ ਆ।
ਇੰਨੇ ਗੰਡੇ ਤੂੰ ਕਿੱਥੇ ਵਰਤੀ ਜਾਣ ਡਈ? ਇਹ ਤਾਂ ਥੋੜੇ ਦਿਨ ਹੋਏ ਸੀ ਗੰਡੇ ਲਿਆਂਦਿਆਂ ਨੂੰ।
ਮੰਮੀ, 3-4 ਦਿਨ ਹੋ ਗਏ ਸੀ ਗੰਢੇ ਲਿਆਂਦਿਆਂ ਨੂੰ, ਤੇ ਉਹ ਤੇ ਲਿਆਂਦੇ ਵੀ ਨਾਲੇ 2 ਕਿਲੋ ਸੀਗੇ।
ਲਿਆਂਦੇ ਤਾਂ 2 ਕਿੱਲੋ ਹੋ ਗਏ, ਪਰ ਦੋਵਾਂ ਕਿਲੋਆਂ ਨਾਲ ਵੀ ਧੀਏ ਕਿੰਨਾ ਟਾਈਮ ਲੰਘ ਜਾਂਦਾ ਵਾ। ਜਰਾ ਹੱਥ ਘੁੱਟ ਕੇ ਰੱਖਿਆ ਕਰ, ਗੰਢਿਆਂ ਮੂੰਹ ਨਾ ਉੱਜੜ ਜੀਏ ਅਸੀਂ।
ਤੇ ਨਹੀਂ, ਹੁਣ ਗਰਮੀਆਂ ਦੀਆਂ ਸਬਜ਼ੀਆਂ, ਉਹਨਾਂ 'ਚ ਗੰਢੇ ਜ਼ਿਆਦਾ ਪੈਂਦੇ ਆ।
ਪੈਂਦੇ ਤਾਂ ਹੈਗੇ ਆ, ਜੇ ਜ਼ਿਆਦੇ ਪਾ ਲਏ ਤਾਂ ਵੀ ਸਬਜ਼ੀ ਉਹੋ ਜੀ, ਜੇ ਘੱਟ ਪਾ ਲਏ ਤਾਂ ਵੀ ਸਬਜ਼ੀ ਉਹੋ ਜੀ।
ਮੰਮੀ, ਉਹਦਾ ਤੁਸੀਂ ਜ਼ਿਆਦਾ ਹੀ ਕਰਨ ਲੱਗ ਪਏ ਆ ਕੁਛ।
ਨਹੀਂ ਜ਼ਿਆਦਾ ਪੁੱਤ, ਮੈਂ ਤੇਰੇ ਨਾਲ ਕੀ ਕਰਨਾ ਵਾ, ਪਰ ਘਰ ਨੂੰ ਘਰ ਸਮਝੀਦਾ ਵਾ।
ਨਹੀਂ, ਮੈਂ ਘਰ ਹੀ ਸਮਝਦੀ ਆ, ਪਰ ਹੁਣ ਨਾਲੇ ਆਪਾਂ ਨੂੰ ਕਮੀ ਵੀ ਕਾਹਦੀ ਆ?
ਕਮੀ ਤੇ ਨੀ ਗੀ, ਪਰ ਫੇਰ ਵੀ ਧੀਏ ਖਾਣ ਮੂੰਹ ਨਹੀਂ ਉੱਜੜ ਜਾਈਦਾ। ਆ ਬਣਾਇਆ ਵਾ, ਹੱਥ ਘੁੱਟ ਕੇ ਬਣਾਈਆਂ ਵਾ ਸਭ ਕੁਛ ਮੈਂ।
ਨਹੀਂ ਚਲੋ, ਉਹ ਤੇ ਹੈਗਾ, ਕਿਸੇ ਹੋਰ ਚੀਜ਼ ਤੇ ਬੰਦਾ ਹੱਥ ਘੁੱਟ ਕੇ, ਖਾਣ ਪੀਣ ਦਾ ਕਾਹਦਾ ਘੁੱਟਣਾ ਹੁੰਦਾ ਵਾ? ਨਾਲ ਸਾਰਿਆਂ ਫਿਰ ਸਬਜ਼ੀ 'ਚ ਗੰਢੇ ਜ਼ਿਆਦਾ ਪਿਆ ਹੁੰਦੇ, ਫੇਰ ਹੀ ਸਬਜ਼ੀ ਸਵਾਦ ਲੱਗਦੀ।
ਚਲੋ ਚੰਗਾ, ਰੱਖ ਲਾ। ਗਾੜੀਆਂ ਹੋਰ ਸਵਾਲ ਮੈਨੂੰ ਕਰਦੀ ਆ। ਜੇ ਆਖਿਆ ਵਾ ਵੀ ਚੱਲ ਜਰਾ ਹੱਥ ਘੁੱਟ ਕੇ ਰੱਖ ਲਿਆ ਕਰ, ਤੇ ਤਾਂ ਨਹੀਂ ਮੰਨਦੀ, ਤੇ ਕਰ ਦਿੰਦੀ ਆ ਚੁੱਕ ਕੇ ਫੋਨ ਉਹਨੂੰ। ਜੇ ਮੈਂ ਹੱਥ ਘੁੱਟਿਆ ਸੀ ਤੇ ਮੈਂ ਏਡਾ ਘਰ ਬਣਾ ਲਿਆ ਨਾ, ਜੇ ਮੈਂ ਖਾਣ ਮੂੰਹ ਅਸੀਂ ਉੱਜੜਦੇ ਤੇ ਇਹ ਕਿੱਥੋਂ ਬਣਨਾ ਹੈਗਾ? ਕਦੀ ਘਰ ਦੀਆਂ ਆਪਣੀਆਂ ਫਸਲਾਂ ਦੇ ਸਰੋਂ ਵੀ ਘਰ ਬਣੇ। ਕਿਤੇ ਮੈਂ ਮਾਸਾ ਮਾਸਾ ਕਿਤੇ ਆਪਣਾ ਕਰਕੇ ਪੋਰਿਆ ਪੋਰਿਆ ਤੇ ਮੈਂ ਆਪਣਾ ਘਰ ਬਣਾਇਆ।
ਤੇ ਹੁਣ ਗਾੜਲੀਆਂ ਜਿਹੜੀਆਂ ਆਂਦੀਆਂ ਸਵਾਦਾਂ ਨੂੰ ਰੋਣ ਡਈਆਂ। ਇਹ ਤਾਂ ਸਿਆਣੇ ਆਂਦੇ ਹੁੰਦੇ, ਸੰਘੋ ਲੱਥਾ ਤੇ ਆ ਲੱਡੂ ਤੇ ਆ ਮੱਠਾ।
ਪਾਪਾ, ਅੱਜ ਮੇਰਾ ਭੁਰਜੀ ਖਾਣ ਨੂੰ ਜੀ ਕਰਨ ਡਿਆ, ਪਨੀਰ ਦੀ ਭੁਰਜੀ।
ਹਾਂ। ਪਨੀਰ ਦੀ ਭੁਰਜੀ?
ਹੂੰ।
ਮੈਂ ਤਾਂ ਰੋਜ਼ ਸਭ ਬੈਠਾ ਕਿਤੇ ਆਂਡਿਆਂ ਦੀ ਭੁਰਜੀ ਨਾ ਮੰਗ ਲੈ ਮੈਥੋਂ।
ਕੀ? ਹੂੰ, ਮੈਨੂੰ ਨਹੀਂ ਪਸੰਦ।
ਮੈਂ ਤਾਂ ਪਸੰਦ ਨਹੀਂ ਮਾਂ ਦੇ ਇੰਨੀ ਪਤਾ ਜਗ੍ਹਾ ਨਾ ਗਾਟਾ ਵੀ ਲਾ ਦੇਣਾ ਸਾਡਾ।
ਹੂੰ।
ਆਹੋ, ਪਨੀਰ ਖਾਣਾ ਵਾ?
ਹਾਂ, ਪਨੀਰ ਦੀ ਭੁਰਜੀ।
ਆਹ ਚੱਲ ਮਾਂ ਆਪਣੇ ਨੂੰ ਕਹਿ ਦਾਂ ਬਣਾ ਦਿੰਦੀ ਆ ਉਹ।
ਤੁਹਾਨੂੰ ਪਸੰਦ ਨਹੀਂ?
ਪਸੰਦ ਆ, ਮੈਂ ਵੀ ਖਾ ਲੂੰਗਾ।
ਤੇ ਫਿਰ ਗੁੱਸੇ ਨਾਲ ਕਾਹਤੋਂ ਬੋਲਣ ਡੇ?
ਹੈ ਗੁੱਸੇ ਥੋੜੀ ਬੋਲਣ ਡਿਆ ਮੈਂ।
ਅੱਛਾ, ਮੈਨੂੰ ਲੱਗਾ ਗੁੱਸੇ ਨਾਲ ਬੋਲਣ ਡੇ।
ਨਹੀਂ, ਮੈਂ ਤੈਨੂੰ ਗੁੱਸੇ ਥੋੜੀ ਹੁੰਦਾ। ਗੋਪੀ,
ਹਾਂਜੀ। ਕੀ ਹੋਇਆ?
ਅੱਜ ਸਾਡੀ ਗੁੜੀਆ ਦਾ ਪਨੀਰ ਖਾਣ ਨੂੰ ਦਿਲ ਕਰਨ ਡਿਆ ਕਿ ਪਨੀਰ ਖਾਣਾ, ਭੁਰਜੀ ਖਾਣੀ ਪਨੀਰ ਦੀ।
ਸੱਚੀ? ਤੇ ਤੂੰ ਮੈਨੂੰ ਕਹਿ ਦਿੰਦੀ।
ਹੂੰ।
ਤੇ ਪਾਪਾ ਦੀ ਫਰਮਾਇਸ਼ ਹੋਈ ਆ।
ਪਾਪਾ ਦਾ ਨਹੀਂ, ਪਾਪਾ ਇੱਥੇ ਤੇ ਮੈਂ ਤਾਂ ਕਹਿ ਤਾ।
ਉਹਦਾ ਆਪਾਂ ਗੱਲਾਂ ਕਰਨ ਡੇ ਤਾਂ ਬੈਠੇ ਸਲਾਹਾਂ ਕਰਨ ਡੇ ਦੁਨੀਆ ਕਹਿੰਦੀ।
ਅੱਛਾ ਅੱਛਾ।
ਆਹ।
ਕੋਈ ਨਹੀਂ, ਬਣਾ ਬਣਾ ਲੈਂਦੇ ਪਨੀਰ, ਹੈਗਾ ਦੁੱਧ ਤੇ ਬਣਾ ਲੈਂਦੇ ਆ ਪਨੀਰ ਹੀ।
ਚਲ ਬਣਾ ਕੇ ਕੁੜੀ ਨੂੰ ਬਣਾ ਕੇ ਭੁਰਜੀ ਬਣਾ ਕੇ ਪਨੀਰ ਦੀ।
ਹਮ।
ਚਲੋ, ਮੇਰੀ ਫੇਵਰੇਟ ਦੀ ਸਬਜ਼ੀ ਬਣ ਗਈ ਹੈ।
ਆਹ, ਗੰਢੇ ਗੁੰਡੇ ਵੱਧ ਪਾ ਲਈ, ਟਮਾਟਰ ਟਮੂਟਰ ਦੇ।
ਆਹੋ, ਭੁਰਜੀ ਤੇ ਫਿਰ ਜ਼ਿਆਦਾ ਹੀ ਪੈਣੇ ਆ।
ਆਹ ਪਾ ਲਈ।
ਹਾਂ।
ਚੱਲ ਬਣਾ ਫਿਰ।
ਚੱਲ ਬਣਾਉਣੀ ਮੈਂ ਫਿਰ।
ਹਾਂ ਚੱਲ ਅੱਜ ਮਿਲ ਜਾਣਾ ਤੈਨੂੰ ਪਨੀਰ।
ਉਦੋਂ ਤੇ ਪਹਿਲਾਂ ਮਿਲਦਾ ਹੀ ਨਹੀਂ ਹੁੰਦਾ ਹੈਗਾ, ਉਦੋਂ ਤੇ ਬਸ ਸੁੱਕੀ ਰੋਟੀ ਜਿੱਦਾਂ ਅਚਾਰ ਨਾਲ ਖਾਣੀ ਹੁੰਦੀ ਸੀ।
ਐਵੇਂ ਚੈਨ ਨਾਲ ਖਾਣੀ।
ਹਾਂ।
ਚੱਲ ਪੜ ਲਾ ਹੁਣ ਘੜੀ।
ਮੰਮੀ, ਆ ਗੰਢੇ ਚੀਰ ਦੋ, ਮੈਂ ਨਾ ਪਨੀਰ ਦੀ ਭੁਰਜੀ ਬਣਾਉਣੀ ਸੀ ਤੇ ਉਹ ਸਮਰੀਤ ਕਹਿੰਦੀ ਮੈਂ ਪਨੀਰ ਖਾਣਾ ਵਾ। ਤੇ ਮੈਂ ਨਾ ਪਨੀਰ ਬਣਾ ਲੈਂਦੀ ਹਾਂ ਫਿਰ। ਤੇ ਗੰਢੇ
ਹੈ ਇੰਨੇ ਗੰਢੇ
ਆ ਤੇ ਭੁਰਜੀ ਚ ਇੰਨੇ ਕੁ ਪੈਂਦੇ ਆ।
ਮੁੱਕ ਜਾਣੇ ਫੇਰ ਭਲਕ ਨੂੰ, ਤੇ ਫੇਰ ਇੰਨੇ ਨੇ ਗੰਢੇ ਪਾਏ ਤੇ ਭਲਕ ਪਰਸੋਂ ਤੇ ਫੇਰ ਮੁੱਕ ਜਾਣੇ।
ਤੇ ਜੇ ਫਿਰ ਘੱਟ ਪਾਵਾਂਗੇ ਤੇ ਫਿਰ ਪਨੀਰ ਵੀ ਥੋੜਾ ਵਾ, ਗੰਢਿਆਂ ਨਾਲ ਹੀ ਫਿਰ ਬਣਨੇ ਬਾਬਾ ਡੰਗ ਹੋਊਗਾ।
ਉਹਨੂੰ ਪਨੀਰ ਬਣਾਈ ਤੇ ਤੂੰ ਕੋਈ ਹੋਰ ਬਣਾ ਲੈਣੀ ਓ। ਇੰਨੀਆਂ ਗੰਢੇ ਗੰਢੇ ਇੰਨੀਆਂ ਪਾਇਆ ਵੀ ਨਹੀਂ ਸਾਡਾ ਸਰਨਾ। ਕੋਈ ਤਰੀ ਵਾਲੀ ਚੀਜ਼ ਬਣਾ ਲੈਣੀ ਉਹ ਨਾਲ।
ਮੰਮੀ, ਅੱਜ ਤਾਂ ਤੁਹਾਡਾ ਗੰਢਿਆਂ ਵੱਲ ਹੀ ਧਿਆਨ ਹੋ ਗਿਆ, ਅੱਗੇ ਤੇ ਭੁਰਜੀ ਦੇ ਵਿੱਚ ਇੰਨੇ ਹੀ ਗੰਢੇ ਪਾਈਦੇ ਆ। ਚਲ ਜਿੰਨੇ ਤੁਹਾਡੀ ਮਰਜ਼ੀ ਉਨੇ ਚੀਰ ਦੋ ਫਿਰ, ਮੈਂ ਪਨੀਰ ਬਣਾ ਲਾਂ। ਹੁਣ ਕੁੜੀ ਮੰਗਣ ਦੀ, ਬਣਾ ਕੇ ਤਾਂ ਦੇਣਾ ਹੀ ਪੈਣਾ।
ਮੇਰੀ ਕਾਹਦੀ ਮਰਜ਼ੀ ਆ, ਮਰਜ਼ੀ ਤੇ ਤੁਹਾਡੀ ਚੱਲਣੀ ਆ।
ਆਹ ਹਿਸਾਬ ਨਾਲ ਫਿਰ ਚੀਰ ਦੋ।
ਮੈਂ ਫਿਰ ਚੀਰ ਦਿੰਨੀ ਆ।
ਲੈ ਮਾਤਾ, ਡੈਬੀ ਗੰਢੇ ਚੀਰਨ।
ਗੰਢੇ ਕੀ ਚੀਰਨੇ ਆ, ਵੇਖ ਕਿੰਨੇ ਕਿੰਨੇ ਗੰਢੇ ਕਿੰਨੇ ਮੈਨੂੰ ਫੜਾ ਕੇ ਗਈ ਆ। ਤੇ ਇਸ ਤਰ੍ਹਾਂ ਤੇ ਮੁੱਕਦੇ, ਭਲਕ ਨੂੰ ਤੇ ਫੇਰ ਮੁੱਕ ਜਾਣੇ ਆ।
ਇਸ ਹਿਸਾਬ ਦੇ ਨਾਲ।
ਉਹ ਵੈਸੇ ਨਾ ਪਨੀਰ ਦੀ ਭੁਰਜੀ ਖਾਣੀ ਸੀ ਸਮਰੀਤ ਨੇ, ਤੇ ਭੁਰਜੀ ਤੇ ਪੈਣੀ ਹੈ ਗੰਢੇ।
ਚਲੋ ਪੈਣੇ ਤੇ ਪੁੱਤ ਹੈਗੇ, ਮੈਂ ਵੀ ਮੰਨਦੀ ਹਾਂ, ਪਰ ਕੋਈ ਹੋਰ ਚੀਜ਼ ਬਣ ਜਾਂਦੀ ਤੇ ਉਹਦੇ ਵਿੱਚ ਥੋੜੇ ਪੈ ਜਾਂਦੇ ਤੇ ਕੁੜੀ ਜੋਗੇ ਬਣਾ ਦਿੰਦੇ। ਇਹ ਇੰਨੇ ਗੰਢੇ ਪਾਇਆ ਵੀ ਨਹੀਂ ਉਹ ਸਾਡਾ ਸਰਨਾ।
ਨਹੀਂ ਤੇ ਕੁੜੀ ਜੇ ਕੱਲੀ ਪਨੀਰ ਖਾਣਾ ਜੇ ਆਪਾਂ ਵੀ ਖਾਣਾਂਗੇ, ਸਾਡਾ ਨੀ ਜੀ ਕਰਦਾ ਪਨੀਰ ਖਾਣ ਨੂੰ ਬੜਾ।
ਤੇ ਫੇਰ ਤੇ ਗੰਢੇ ਹੀ ਆ, ਪਨੀਰ ਤੇ ਨੀਗਾ ਹੈਗਾ।
ਪਨੀਰ ਬਥੇਰਾ ਬਣਨਾ, ਐਵੇਂ ਇਦਾਂ ਨਾ ਕਰਿਆ ਕਰ।
ਕਰਨਾ ਕੀ ਆ ਮੈਂ?
ਤੂੰ ਤਾਂ ਗੰਢੇ ਲਈ ਏਦਾਂ ਵੇਖੀ ਜਾਂਦੀ ਕਿ ਗੰਢੇ ਨਹੀਂ ਵੇਖੇ ਹੁੰਦੇ ਜਦੋਂ।
ਵੇਖੇ ਤਾਂ ਹੈਗੇ ਆ ਪੁੱਤ, ਸਰਫਾ ਤਾਂ ਕੋਈ ਹੈ ਹੀ ਨਹੀਂ ਸਾਡੇ ਘਰ।
ਹੁਣ ਸਰਫਾ ਗੰਢਿਆਂ ਦਾ ਸਰਫਾ ਆ ਗਿਆ।
ਐਵੇਂ ਆਂਦੇ ਸਿਆਣੇ, ਜਿਹੜੀਆਂ ਜਨਾਨੀਆਂ ਸੂਈਆਂ ਤੋਂ ਫਾਲ ਬਣਾ ਲੈਂਦੀਆਂ ਵਾ ਤੇ ਜੇ ਉਜਾੜਨ ਲੱਗਣ ਤੇ ਉਹ ਘੜੀ ਚੋਂ ਦੀ ਉਜਾੜ ਦਿੰਦੀਆਂ।
ਉਹ ਤੁਹਾਡੇ ਵੇਲੇ, ਉਹ ਤੁਹਾਡੇ ਜ਼ਮਾਨੇ ਦੀਆਂ ਗੱਲਾਂ ਜਦੋਂ ਹੈ ਹੀ ਹੋਣਗੇ, ਉਹ ਨਹੀਂ ਹੁੰਦਾ।
ਉਹ ਤਾਂ ਸਾਡੇ ਜ਼ਮਾਨੇ ਦੀਆਂ ਹੀ ਤੇ ਏਡੇ ਘਰ ਬਣ ਗਏ ਆ ਨਾ।
ਆਹੋ, ਟੋਕੇ ਨਾ ਕਰ ਮਾਤਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਨਹੀਂ ਚੰਗਾ ਨਹੀਂ ਲੱਗਦਾ।
ਮੈਨੂੰ ਕੀ ਲੋੜ ਆ ਟੋਕਣ ਦੀ?
ਆਹ।
ਲਿਆਉਣ ਵਾਲੇ ਤੁਸੀਂ ਤੇ ਕਰਨ ਵਾਲੇ ਤੁਸੀਂ, ਮੈਂ ਕਿਹੜਾ ਖਰੀਦਣ ਜਾਣਾ।
ਆਹ ਹੁਣ ਜੋ ਬਣਦਾ ਵਾ, ਹੁਣ ਕੁੜੀ ਦਾ ਦਿਲ ਕੀਤਾ ਤੇ ਮੰਗ ਲਿਆ, ਤੇ ਕਿਹੜੀ ਗੱਲ ਵਾ।
ਚਲੋ ਕੋਈ ਨਹੀਂ, ਮੈਂ ਚੀਰ ਦਿੰਨੀ ਆ।
ਆਹ, ਨਿੱਕੇ ਨਿੱਕੇ ਕੱਟੀ।
ਉਹ ਨੀ, ਚੀਰ ਦਿੰਨੀ ਆ, ਚਲ।
ਤੇ ਐਵੇਂ ਨਾ ਨਿੱਕੀ ਨਿੱਕੀ ਗੱਲ ਨੂੰ ਟੋਕਿਆ ਨਾ ਕਰ।
ਨਹੀਂ, ਮੈਂ ਕੀ ਟੋਕਣਾ ਵਾ, ਪਰ ਥੋੜਾ ਜਿਹਾ ਆਪਣਾ ਵੀ ਹੱਥ ਪੁੱਤ ਘੁੱਟਣਾ ਚਾਹੀਦਾ ਵਾ।
ਆਹੋ, ਚੰਗਾ। ਉਹ ਚੱਲ ਘੁੱਟ ਲਾਂਗੇ ਹੱਥ ਵੀ, ਕੋਈ ਗੱਲ ਨਹੀਂ, ਜਿੱਥੇ ਘੁੱਟਣਾ ਉਹ ਘੁੱਟ ਲਾਂਗੇ।
ਚੱਲ ਚੰਗਾ, ਤੇ ਲਿਆਉਣ ਵਾਲਾ ਤੂੰ, ਕਰਨ ਵਾਲਾ ਤੂੰ, ਮੈਂ ਕਿਹੜਾ ਲੈਣ ਜਾਣਾ ਵਾ।
ਆਹ। ਆਹ।
ਤੇ ਪਰ ਥੋੜਾ ਸਮਝਾਇਆ ਵੀ ਕਰ।
ਕੋਈ ਨਹੀਂ, ਸਮਝਾਉਂਗਾ, ਕੋਈ ਗੱਲ ਨਹੀਂ।
ਆਹ।
ਆਹ, ਕੋਈ ਗੱਲ ਨਹੀਂ। ਆਹ। ਛੇਤੀ ਛੇਤੀ ਚੀਰ ਲਈ, ਮੈਨੂੰ ਭੁੱਖ ਲੱਗੀ ਆ।
ਚੱਲ ਚੰਗਾ, ਪਨੀਰ ਬਣਾ ਲਿਆ ਵਾ ਉਹਨੇ?
ਆਹ।
ਵੇਖ ਲੈ ਰਸੋਈ 'ਚ ਵੜ ਕੇ।
ਚਲੋ ਵੇਖ ਲੈਣਾ, ਉਹ ਮੈਂ ਵੇਖ ਲਈ।
ਆਹੋ, ਤੇ ਕਿੰਨਾ ਕੁ ਪਨੀਰ ਵਾ, ਕਿਸ ਹਿਸਾਬ ਨਾਲ ਕੱਟਾਂ ਕਿ ਨਹੀਂ ਤੇ ਵਿੱਚੋਂ ਥੋੜੇ ਰੱਖ ਲਈਏ।
ਚੱਲ ਮੈਨੂੰ ਵੇਖ ਲੈ ਦੇ।
ਆਹ।
ਲੈ ਮੈਂ ਤੈਨੂੰ ਰਸੋਈ ਲੱਭਦਾ ਫਿਰ, ਤੂੰ ਇੱਥੇ ਖਲੋਤੀ।
ਮੈਂ ਉਹ ਪੌਣਾ ਲੈਣ ਗਈ ਸੀ, ਧੋਤਾ ਸੀਗਾ, ਪਰ ਨਿਚੋੜਨਾ ਸੀ ਮੈਂ ਪਨੀਰ।
ਅਜੇ ਬਣਿਆ ਨਹੀਂ?
ਨਹੀਂ, ਬਣ ਗਿਆ, ਬਸ ਨਿਚੋੜਨ ਵਾਲਾ ਹੀ ਰਹਿ ਗਿਆ ਵਾ।
ਹਾਂ, ਬਣਾ ਛੇਤੀ, ਭੁੱਖ ਲੱਗੀ ਯਾਰ।
ਨਹੀਂ, ਉਹ ਤਾਂ ਬਣ ਜਾਣਾ ਝੱਟ। ਮੰਮੀ ਨੂੰ ਗੰਢੇ ਚੀਰਨ ਡਾਇਆ ਮੈਂ। ਤੁਸੀਂ ਅੱਜ ਹੱਦ ਕੀਤੀ ਵੀ ਤੁਸੀਂ ਉਹ ਮੰਮੀ ਨੂੰ ਫੜਾਤੇ ਆ ਗੰਢੇ ਲਿਆ ਕੇ, ਤੇ ਤੁਸੀਂ ਮੈਨੂੰ ਸਿੱਧਾ ਲਿਆ ਕੇ ਫੜਾ ਦਿੰਦੇ।
ਆਹ ਡਈ ਚੀਰਨ। ਤੂੰ ਕੀ ਹੋ ਗਿਆ?
ਮੰਮੀ ਤਾਂ ਅੱਜ ਗੰਢਿਆਂ ਦੇ ਪਿੱਛੇ ਹੀ ਪੈ ਗਏ ਆ।
ਆਹੋ, ਮੈਨੂੰ ਵੀ ਕਹਿਣ ਡਈ, ਕਹਿੰਦੀ ਥਾਲੀ ਚ ਪਾ ਕੇ ਜ਼ਿਆਦਾ ਦੇਤੀ ਆ। ਮੈਂ ਕਿਹਾ ਮੈਂ ਕਿਹਾ
ਹੁਣ ਜਿਹੜੀ ਸਬਜ਼ੀ 'ਚ ਪੈਣੇ ਉਹ ਪੈਣੇ ਹੀ ਆ, ਉਹ 'ਚ ਕੀ ਘੱਟ ਵੱਧ ਕਰਨਾ ਹੁੰਦਾ।
ਉਹ ਚੱਲ ਤੂੰ ਮਾਤਾ ਇਦਾਂ ਦੇ, ਜਿੱਦਾਂ ਇਹਦਾ ਸੁਭਾਅ ਆ ਨਾ ਬਜ਼ੁਰਗਾਂ ਦਾ, ਨਿਆਣਿਆਂ ਵਾਲਾ ਹੋ ਜਾਂਦਾ ਵਾ। ਉਹ ਨਿੱਕੀ ਨਿੱਕੀ ਗੱਲ ਤੇ ਐਵੇਂ ਕਰ ਦਿੰਦੀ ਆ, ਤੂੰ ਟੈਨਸ਼ਨ ਕਿਉਂ ਲੈਂਦੀ ਐਵੇਂ?
ਨਹੀਂ, ਟੈਨਸ਼ਨ ਨਹੀਂ, ਮੈਂ ਤੁਹਾਨੂੰ ਕਹਿਣ ਦੀ ਵੀ ਤੁਸੀਂ ਮੈਨੂੰ ਚੁੱਕ ਕੇ ਰਸੋਈ 'ਚ ਫੜਾ ਦਿੰਦੇ, ਜਿੰਨੇ ਮਰਜ਼ੀ ਪਾਉਂਦੇ।
ਉਹ ਮੈਂ ਜਦੋਂ ਮਾਤਾ ਇੱਥੇ ਬੈਠੀ, ਮੈਂ ਚਲੋ ਫੜਾ ਦਿੰਦੀ ਆ, ਮੈਨੂੰ ਪਤਾ ਸੀ।
ਆਪੇ ਫਿਰ ਕਿਹੜਾ ਕਮੀ ਹੈ ਕਿਸੇ ਚੀਜ਼ ਦੀ? ਹੁਣ ਨਿਆਣੇ ਨੇ ਹੁਣ ਮੰਗਣ ਦੀ ਪਨੀਰ ਮੰਗਣ ਦੀ ਆ, ਤੇ ਹੁਣ ਚੱਜ ਦਾ ਬਣੂਗਾ ਤੇ ਫੇਰ ਹੀ ਦਵਾਂਗੇ।
ਨਹੀਂ ਨਹੀਂ, ਕਮੀ ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ। ਉਹਨੇ ਸਮਝਾਇਆ ਮਾਤਾ ਨੂੰ, ਮਾਤਾ ਉਦਾਂ ਹੀ ਮਾਰਦੀ ਹੁੰਦੀ, ਕੋਈ ਗੱਲ ਨਹੀਂ, ਆਪਣੇ ਟੱਬਰੇ ਹੁਣ ਉਮਰ ਹੋ ਗਈ ਆ ਹੁਣ।
ਮਾਤਾ ਨੂੰ ਪਤਾ ਨਹੀਂ ਕੀ ਹੋਇਆ, ਮੈਂ ਤਾਂ ਮਾਤਾ ਨੂੰ ਚੰਗੀ ਨਹੀਂ ਲੱਗਦੀ ਹੈਗੀ ਤੇ ਹਰ ਗੱਲ ਤੇ ਨੁਕਸ਼ਮੀਨੀਆਂ ਕੱਢੀ ਜਾਂਦੇ, ਹਰ ਗੱਲ ਤੇ ਨੁਕਸ਼ਮੀਨੀਆਂ ਕੱਢੀ ਜਾਂਦੇ ਪਏ ਆ।
ਨਹੀਂ, ਤੈਨੂੰ ਵਹਿਮ ਐਵੇਂ, ਤੈਨੂੰ ਲੱਗਦਾ ਮਾਤਾ, ਮੈਂ ਤਾਂ ਸੁਣਿਆ ਨਹੀਂ ਕਦੀ।
ਕਦੀ ਇਹ ਸਮਰੀਤ ਵੱਲੋਂ ਕਹਿਣ ਲੱਗ ਪੈਂਦੇ, ਕਦੀ ਹੁਣ ਆ ਗੰਢਿਆਂ ਵੱਲੋਂ ਹੋ ਗਏ ਆ।
ਚੱਲ ਕੋਈ ਗੱਲ ਨੀ।
ਵੇਖ, ਅਜੇ ਉੱਥੇ ਹੀ ਲੱਗੀ ਆ। ਫਿਰ ਮੈਂ ਕਦੋਂ ਦੀ ਕਹਿ ਕੇ ਗਈ ਆ ਵੀ ਸਿਰ ਖੋਲ ਤੇ ਨਵਾਉਣਾ ਤੇਰਾ ਸਿਰ।
ਮੈਂ ਨਹੀਂ ਨਹਾਉਣਾ ਸਿਰ ਅੱਜ, ਮੇਰਾ ਨੀ ਜੀ ਕਰਦਾ।
ਆ ਤੇ ਬਾਅਦ ਚ ਫਿਰ ਅੱਜ ਛੁੱਟੀ ਆ ਤੇ ਅੱਜ ਸਿਰ ਨਹਾ ਲਾ, ਬਾਅਦ ਚ 7 ਦਿਨ ਫਿਰ ਉਦਾਂ ਹੀ ਲੰਘ ਜਾਣੇ, 6-7 ਦਿਨ ਤੇਰੇ।
ਨਹੀਂ, ਮੇਰਾ ਨੀ ਜੀ ਕਰਦਾ ਮੰਮਾ, ਅੱਜ ਨਹੀਂ ਨਹਾਉਣਾ ਮੈਂ।
ਜੇ ਸਿਰ ਨਾ ਨਹਾਤਾ ਸਿਰ ਪੀੜ ਕਰਨਾ ਤੇਰਾ।
ਨਹੀਂ ਕਰਦਾ।
ਕਿਉਂ ਨਹੀਂ ਕਰਦਾ? ਜੇ ਨਾ ਨਹਾਈਏ ਫਿਰ ਸਿਰ ਪੀੜ ਕਰਦਾ ਹੁੰਦਾ ਵਾ, ਫਿਰ ਪੜ੍ਹਨਾ ਵੀ ਨਹੀਂ ਆਉਣਾ ਉੱਥੇ ਸਕੂਲ।
ਨਹੀਂ, ਏਦਾਂ ਨਹੀਂ ਹੁੰਦਾ। ਇਹ ਗੱਲ ਝੂਠੀਆਂ ਹੁੰਦੀਆਂ, ਤੁਸੀਂ ਬੁੱਕਾਂ ਤੇ ਪੜ੍ਹਿਆ ਹੋਣਾ ਜਾਂ ਫਿਰ ਕੁਛ ਸੁਣਿਆ ਹੋਣਾ ਵਾ।
ਸੁਣਿਆ ਨਹੀਂ, ਮੈਨੂੰ ਆਪ ਨੂੰ ਪਤਾ ਵੀ ਜਦੋਂ ਸਿਰ ਨਾ ਨਹਾਈਏ ਤੇ ਫਿਰ ਸਿਰ ਬੜਾ ਪੀੜ ਕਰਦਾ ਈ।
ਨਹੀਂ ਹੁੰਦਾ, ਮੇਰਾ ਤੇ ਹੁੰਦਾ ਨਹੀਂ।
ਹਾਂ ਵੀ ਹਾਂ, ਉਦੋਂ ਦੀ ਖੇਡਾਂ ਤੂੰ ਖੇਡੀ ਜਾਣ ਡਈ ਆ ਉਦੋਂ ਦੀ।
ਮੈਂ ਨਹੀਂ, ਫਿਰ 1 ਘੰਟੇ ਬਾਅਦ ਆਇਓ, ਬਾਅਦ ਚ ਨਹਾ ਲਾਂਗੇ ਆਪਾਂ।
ਮੈਂ ਤੇਰਾ ਹੁਣੇ ਸਿਰ ਨਵਾਉਣਾ ਵਾ ਤੇ ਚੱਲ ਆ, ਮੈਂ ਤੇਰਾ ਸਿਰ ਖੋਲਾਂ।
ਨਹੀਂ, 1 ਘੰਟੇ ਬਾਅਦ। 1 ਘੰਟੇ ਬਾਅਦ, ਮੈਨੂੰ ਨਹੀਂ ਪਤਾ, ਮੈਂ ਹੁਣੇ ਨਹੀਂ ਨਹਾਉਣਾ।
ਸਮਰੀ, ਤੂੰ ਅੱਜ ਜ਼ਿਆਦਾ ਹੀ ਜਿੱਦ ਕਰਨ ਡਈ, ਫਿਰ ਮੈਂ ਕੁੱਟ ਦੇਣੀ ਆ ਫੜ ਕੇ।
ਮੈਂ ਤੇ ਪਾਣੀ ਦੇਣ ਡਈ ਆ, ਆਖੋ ਹਾਂ।
ਤੇ ਪਾਣੀ ਤੇ ਦਿੱਤਾ ਹੀ ਜਾਣਾ, ਇੱਥੇ ਪਾਈਪ ਰੱਖ ਦੇ ਤੇ ਪਾਣੀ ਨੇ ਤੇ ਚਲੇ ਹੀ ਜਾਣਾ ਕਿਆਰੀਆਂ 'ਚ। ਜਾਣ ਕੇ ਫਿਰ ਤੂੰ ਲੱਗੀ ਆ ਨਾ।
ਨਹੀਂ। ਜਾਣ ਕੇ ਨਹੀਂ, ਮੈਂ ਸਗੋਂ ਕੰਮ ਕਰਕੇ ਦੇਣ ਡਈ ਤੁਹਾਡਾ।
ਕੰਮ ਲੈ ਮੈਂ ਆਪੇ ਕਰ ਲੂੰਗੀ, ਲੈ ਸਿਰ ਨਹਾ ਤੂੰ।
ਨਹੀਂ ਬਾਬਾ, ਤਾਂ ਨਹਾਉਣੇ ਨਾ 1 ਘੰਟੇ ਬਾਅਦ।
ਇੱਕ ਘੰਟਾ ਬਹੁਤ ਹੁੰਦਾ ਵਾ, ਓਨੇ ਚਿਰ ਨੂੰ ਤੇ ਸਿਰ ਵਗ ਵੀ ਜਾਣਾ ਤੇਰਾ ਸੁੱਕ ਕੇ।
ਨਾ, 1 ਘੰਟੇ ਚ ਮਸਾਂ ਸਿਰ ਹੀ ਨਹਾਤਾ ਜਾਣਾ ਵਾ।
ਐਵੇਂ ਇੱਕ ਘੰਟੇ ਸਿਰ ਨਹਾਤਾ ਜਾਣਾ, ਉਹ ਤੇ 5 ਮਿੰਟ ਹੀ ਬਹੁਤ ਹੁੰਦੇ ਆ। ਏਦਾਂ ਕਰ ਵੀ ਮੈਂ 15 ਮਿੰਟਾਂ ਬਾਅਦ ਫਿਰ ਆਉਣਾ ਈ।
ਨਹੀਂ।
ਬਸ 15 ਮਿੰਟ ਮੈਂ ਤੈਨੂੰ ਹੋਰ ਖੇਡਣ ਨੂੰ ਦੇ ਦੇ, ਮੈਨੂੰ ਭੇਜ ਦੇਈ ਆ।
ਫਿਰ ਜੀ ਮੰਨਣ ਦੇ ਨਹੀਂ, ਫਿਰ 30 ਮਿੰਟ ਬਾਅਦ।
ਨਹੀਂ, ਮੈਂ 15 20, ਚੱਲ 20 ਮਿੰਟਾਂ ਬਾਅਦ ਮੈਂ ਆਉਣਾ ਈ ਤੇ ਫਿਰ ਤੇਰਾ ਸਿਰ ਜਿਹੜਾ ਵਾ ਉਹ ਨਹਾਉਣਾ ਹੀ ਪੈਣਾ ਤੈਨੂੰ, ਠੀਕ ਆ?
ਠੀਕ ਆ।
ਤੇਲ ਲਾਈਏ ਸਿਰ ਨੂੰ। ਸਮਰੀਤ ਕੋਲ ਲਾਉਣਾ ਵਾ, ਬੜਾ ਵਧੀਆ ਸਿਰ ਧੱਸ ਦਿੰਦੀ ਹੈ ਤੇਲ ਸਿਰ ਦੇ ਵਿੱਚ। ਲਿਆਵਾਂ ਆਵਾਜ਼ ਮਾਰ ਕੇ ਭਲਾ ਨੂੰ, ਕਿੱਥੇ ਆ? ਮੈਂ ਕਿੱਥੇ ਆ ਸਮਰੀਤ?
ਸਮਰੀਤ ਤੇ ਉਹਦੇ ਹੀ ਬਾਹਰ ਖੇਡਾਂ ਖੇਡਣ।
ਅੱਛਾ, ਖੇਡਣ ਖੇਡਣ ਡਈ ਆ।
ਆਹੋ।
ਮੈਂ ਤੈਨੂੰ ਲੱਭਣ ਡਿਆ ਸੀ, ਮੈਂ ਕਿਹਾ ਤੇਲ ਲਵਾਉਣਾ ਤੂੰ।
ਮੈਂ ਤਾਂ ਉਹ ਆਖੇ ਲੱਗਣ ਡਈ ਆ ਜੋ ਮੈਂ ਤਾਂ ਨਾ ਖੱਪ ਕੇ ਆ ਗਈ ਕੁੜੀ ਨਾਲ ਵੀ ਤੇ ਸਿਰ ਨਹਾ ਲਾ, ਅਜੇ ਤੱਕ ਸਿਰ ਨਹੀਂ ਨਹਾਤਾ ਹੈਗਾ ਤੁਹਾਡਾ, ਵੇਖ ਲਓ ਸਾਰੇ ਸੁੱਕ ਵੀ ਗਿਆ ਸੀ, ਉਹਨੇ ਜੇ ਨਹਾਤਾ ਨਹੀਂ ਆ।
ਉਹ ਅੱਜ ਛੁੱਟੀ ਹੈ, ਛੁੱਟੀ ਕਰਕੇ ਡਈ, ਨਾਲੇ ਮੈਂ ਹੀ ਕਿਹਾ, ਮੈਂ ਕਿਹਾ ਪਾਰ ਨੂੰ ਪਾਣੀ ਲਾ ਲਾ, ਫੁੱਲਾਂ ਨੂੰ ਪਾਣੀ ਪਾ ਲਾ।
ਤੁਸੀਂ ਤਾਂ ਕਹਿ ਦਿੱਤਾ ਪਰ ਉਹਦੀਆਂ ਅੱਜ ਖੇਡਾਂ ਨਹੀਂ ਖਤਮ ਹੋਣਦੀਆਂ ਤੇ ਮੰਮੀ ਨੂੰ ਕਿਸੇ ਨੇ ਦੱਸ ਦਿੱਤਾ ਨਾ ਵੀ ਪਿੱਛੋਂ ਇਹਨੇ ਸਿਰ ਨਹੀਂ ਨਵਾਇਆ ਸੀਗਾ ਤੇ ਮੰਮੀ ਨੇ ਹੋਰ ਗੱਲ ਚੱਕ ਲੈਣੀ ਆ।
ਉਹ ਨਹੀਂ ਚੁੱਕਦੀ ਮੰਮੀ ਗੱਲ, ਤੂੰ ਐਵੇਂ। ਬਾਹਰ ਵਾ?
ਆਹੋ, ਬਾਹਰ ਆ।
ਤੇ ਮੈਂ ਲਿਆਉਣਾ ਉਹਨੂੰ, ਮੈਂ ਤੇਲ ਲਵਾਉਣਾ ਉਹਦੇ ਕੋਲ।
ਸਮਰੀਤ ਪੁੱਤ।
ਹਾਂਜੀ ਪਾਪਾ।
ਲੱਗਾ ਪਾਣੀ?
ਨਹੀਂ।
ਹਾਂ।
ਹੈ ਰਹਿੰਦਾ ਇੱਥੇ ਇੱਥੇ ਇੱਥੇ।
ਚੱਲ ਆ, ਪਹਿਲਾਂ ਮੇਰੇ ਸਿਰ ਨੂੰ ਤੇਲ ਲਾ।
ਠੀਕ ਆ।
ਚੱਲ ਆ, ਮੈਂ ਜਾਣਾ ਕਿਤੇ।
ਓਕੇ।
ਕਰਿਆ ਟੂਟੀ ਬੰਦ। ਚੱਲ ਆ। ਚੱਲ ਜਾਓ, ਫੜ ਕੇ ਲਿਆ ਤੇਲ।
ਠੀਕ ਆ।
ਆ, ਤੇਲ ਲਾ।
ਇਹੋ ਹੀ ਲਾਉਣਾ ਨਾ?
ਆਹੋ ਠੀਕ। ਮੰਜੇ ਤੇ ਚੜ ਜਾ। ਚੰਗੀ ਤਰ੍ਹਾਂ ਝੱਸਣਾ ਹੀ
ਹੂੰ।
ਆਹ। ਕਿੰਨਾ ਮਜ਼ਾ ਆਉਣ ਡਿਆ ਸਮਰੀਤ।
ਹੋਏ ਤੇ ਮੈਂ ਬਸ ਏਦਾਂ ਹੀ ਤੇਲ ਹੀ ਲਾਉਣ ਡਈ ਆ ਬਸ।
ਹਾਂ। ਆਹ। ਕਰਦੇ ਮਸਾਜ ਚੰਗੀ ਤਰ੍ਹਾਂ।
ਠੀਕ ਆ।
ਤੈਨੂੰ ਨਹੀਂ ਮਜ਼ਾ ਆਉਂਦਾ ਤੇਲ ਲਾਉਣ ਲੱਗੇ?
ਆਂਦਾ।
ਹੈਂ?
ਤਾਂ ਤੇ ਖੁਸ਼ੀ ਖੁਸ਼ੀ ਲਈ ਜਾਂਦੀ, ਨਹੀਂ ਤੇ ਮੈਂ ਮੂੰਹ ਬਣਾ ਕੇ ਨਹੀਂ ਲਾਉਣਾ।
ਅੱਛਾ।
ਹਾਂ।
ਚੱਲ ਹੋਰ ਪਾ ਲਾ ਫਿਰ।
ਨਹੀਂ, ਵਾਧੂ ਆ।
ਵਾਧੂ ਕਿਸੇ ਥੋੜਾ ਜਿਹਾ ਪਾਇਆ ਤੂੰ।
ਨਹੀਂ, ਜ਼ਿਆਦਾ ਪੈ ਗਿਆ ਸੀ ਹੱਥ, ਆਹ ਹੱਥ।
ਅੱਛਾ, ਹਾਂ, ਚੱਲ ਲਾ। ਤੇ ਪਾਣੀ ਲੱਗ ਗਿਆ ਸਾਰੇ ਫੁੱਲਾਂ ਨੂੰ?
ਉਹ ਕਿਆਰੀਆਂ ਵਿੱਚ ਤੇ ਲੱਗ ਗਿਆ ਵਾ। ਉਹ ਪਾਰਕ ਵਿੱਚ, ਪਾਰਕ ਵੀ ਭਰਨੀ ਸੀ।
ਤੂੰ ਮਾਂ ਤੇਰੀ ਕਹਿਣ ਡਈ ਤੂੰ ਸਿਰ ਨਹੀਂ ਨਹਾਉਣ ਡਈ।
ਮੈਂ ਕਿਹਾ ਬਾਅਦ ਚ ਨਹਾਉਣ ਜੀ ਨਹੀਂ ਕਰਨ ਡਿਆ।
ਕਿਉਂ?
ਉਦਾਂ ਹੀ।
ਲੈ ਮੈਂ ਉਹ ਕਦਰ ਵਾਲਾ ਮੇਰਾ ਸੁੱਕ ਵੀ ਗਿਆ ਵਾ ਤੇ ਤੂੰ ਵੀ ਨਹਾ ਲਈ, ਤੇਰਾ ਵੀ ਸੁੱਕ ਜਾਣਾ।
ਨਹੀਂ, ਮੇਰਾ ਜੀ ਨਹੀਂ ਕਰਦਾ ਹਜੇ ਨਹਾਉਣ ਨੂੰ।
ਟਾਈਮ ਨਾਲ ਨਹਾ ਕੇ ਵਿਹਲੀ ਹੋ ਜਾ।
ਨਹਾ ਲੈਣਾ ਹੁਣ ਮੈਂ ਰੁਕ ਕੇ ਥੋੜਾ ਜਿਹਾ।
ਹੂੰ।
ਸਮਰੀਤ।
ਹਾਂਜੀ।
ਤੇਲ ਲਾ ਕੇ ਨਾ ਤੇ ਫੇਰ ਸਿਰ ਨਹਾ ਲਾ।
ਠੀਕ ਆ।
ਹੁਣ 20 ਮਿੰਟਾਂ ਦੀ ਬਜਾਏ ਵੀ ਅੱਧਾ ਘੰਟਾ ਹੋ ਗਿਆ ਈ।
ਠੀਕ ਆ।
ਠੀਕ ਆ, ਤੇ ਹੁਣ ਕੋਈ ਬਹਾਨਾ ਨਾ ਲੱਭੀ, ਅੱਛਾ?
ਚੱਲ।
ਠੀਕ ਆ।
ਆਹ, ਮੈਂ ਨਵਾ ਇਹਨੂੰ ਹੁਣ ਕੇ, ਨਵਾ ਕੇ ਤੇ ਕੱਪੜੇ ਕੁਪੜੇ ਪਾ ਇਹਨੂੰ।
ਆਫਿਸ ਸਵੇਰ ਦੀ ਬਣੀ ਕੀ ਹੈ ਉਹਦਾ? ਚੱਲ ਜੇ ਨਾ ਸਿਰ ਨਹਾਉਣਾ ਹੁੰਦਾ ਤਾਂ ਮੈਂ ਸਿਰ ਦਾ ਤਾਂ ਸਿਰ ਵਾਹ ਦੇਣਾ ਸੀਗਾ।
ਬਸ ਛੁੱਟੀ ਆ, ਮੈਂ ਕੋਈ ਨਾ ਆ ਹੀ ਜਾਂਦਾ ਘਰ।
ਆਹ, 11 ਵਜਣ ਦਾ ਨੂੰ ਤੇ ਇਹ ਦੂਜਾ।
ਹੈਂ? ਹੈ ਸਮਰੀਤ ਪੁੱਤ?
ਨਹਾ ਲੈਂਦੀ ਫਿਰ।
ਮੈਂ ਕਿਹਾ ਕੋਈ ਘਰ ਆ ਜਾਂਦਾ, ਛੁੱਟੀ ਆ ਨਾ, ਛੁੱਟੀ ਵਾਲੇ ਦਿਨ ਕੋਈ ਨਾ ਕੋਈ ਘਰ ਆ ਜਾਂਦਾ ਹੁੰਦਾ ਵਾ ਫਿਰ।
ਠੀਕ ਆ।
ਇਹਨੇ ਅੱਜ ਮੇਰੇ ਤੋਂ ਕੁੱਟ ਖਾ ਲੈਣੀ ਜੇ ਨਾ ਨਾ ਸਿਰ ਨਹਾਤੀ।
ਹੂੰ।
ਅੱਜ ਇਹਨੇ ਮੇਰੇ ਤੋਂ ਪੱਕਾ ਕੁੱਟ ਖਾਣੀ ਖਾਣੀ।
ਨਹੀਂ।
ਫਿਰ ਚੰਗਾ ਨਹੀਂ ਲੱਗਦਾ ਕਿਸੇ ਦੇ ਹੁੰਦੇ ਏਦਾਂ ਲਿਬੜੇ ਲੁਬੜੇ ਹੋਏ ਆਪਾਂ ਹਨਾ।
ਹੂੰ।
ਚੱਲ ਠੀਕ ਹੈ ਫਿਰ, ਕਰ ਲਾ ਤੇ ਫਿਰ ਮੈਂ ਬਾਅਦ ਚ ਨਵਾਵਾਂ ਤੇਰਾ।
ਹਾਂ, ਤਿਆਰ ਹੋ ਕੇ ਬਸ ਐ ਬਾਊ ਬਣ ਕੇ ਮੁੜ ਕੇ ਖੇਡੋ ਮੱਲੋ, ਜੋ ਮਰਜ਼ੀ ਕਰੋ।
ਓਕੇ।
ਹੈਂ?
ਓਕੇ।
ਚੱਲ ਠੀਕ ਆ ਹੁਣ। ਆਹ ਚੱਲ ਨਹਾ ਲਾ ਹੁਣ, ਆਪਣੀ ਮਾਂ ਨੂੰ ਕਹਿ, ਠੀਕ ਆ?
ਠੀਕ ਆ।
ਹਾਂ, ਚੱਲ।
ਚੱਲ ਨਾਲਾ ਮੈਂ ਵਾਲਾ ਸਿਰ ਆਪਣਾ।
ਉਹਦਾ ਘਰੋਂ ਇੱਕ ਵੀ ਜਣਾ ਗਿਆ ਹੋਵੇ ਤੇ ਰੌਣਕ ਜੀ ਕਿੰਨੀ ਘੱਟ ਜਾਂਦੀ ਹੈ।
ਹਾਂ, ਰੌਣਕ ਨਹੀਂ ਹੈਗੀ ਏਦਾਂ, ਮੰਮੀ ਨਾਲ ਵਾਹਵਾ ਰੌਣਕ ਹੁੰਦੀ।
ਹੂੰ। ਹਾਂਜੀ।
ਹਾਂ।
ਸਾਡੇ ਵੀ ਘਰ ਏਦਾਂ ਹੀ ਆ, ਹੁਣ ਇੰਨੀ ਰੌਣਕ ਜੀ ਨਹੀਂ ਹੈਗੀ।
ਹੂੰ।
ਤੇ ਉਦਣ ਨਾ ਸੱਚ ਮੈਂ ਤੁਹਾਨੂੰ ਕਿੰਨਾ ਹੀ ਬੋਲ ਗਈ ਤੇ ਫਿਰ ਬਾਅਦ ਵਿੱਚ ਮੈਨੂੰ ਮਨਜੋਤ ਨੇ ਵੀ ਝਿੜਕਿਆ, ਉਹਨੂੰ ਪਤਾ ਨਹੀਂ ਕਿੰਨੇ ਦੱਸਿਆ ਤੇ ਉਹ ਬਾਅਦ ਵਿੱਚ ਮੈਨੂੰ ਕਹੀ ਜਾਵੇ ਤੂੰ ਕਿਉਂ ਬੋਲ ਕੇ ਆਈ, ਤੂੰ ਕਿਉਂ ਬੋਲ ਕੇ ਆਈ, ਹਨਾ। ਮੈਨੂੰ ਤੇ ਹੁਣ ਜੋ ਦੱਸਿਆ ਮੈਂ ਤੇ ਉਹੋ ਹੀ ਵੇਖਣਾ ਸੀਗਾ ਨਾ। ਤੇ ਫਿਰ ਮੈਨੂੰ ਤੇ ਬੜਾ ਗੁੱਸਾ ਆਇਆ, ਮੈਂ ਕਿਹਾ ਮੈਂ ਤੇ ਕੀ ਸੋਚ ਕੇ ਲਿਆਂਦਾ ਤੇ ਵੀ ਇਹ ਅੱਗੇ ਕੀ ਹੋ ਗਿਆ।
ਹੂੰ।
ਜਦੋਂ ਬੰਦੇ ਦੀ ਆਸ ਉਮੀਦ ਜੀ ਟੁੱਟੀ ਹੋਵੇ ਫਿਰ ਗੁੱਸਾ ਤੇ ਆ ਹੀ ਜਾਂਦਾ ਵਾ, ਹਨਾ।
ਨਹੀਂ, ਗੁੱਸਾ ਤੇ ਆ ਜਾਂਦਾ, ਪਰ ਇੱਕ ਵਾਰ ਤੂੰ ਮੇਰੀ ਵੀ ਤਾਂ ਸੁਣ ਲੈਂਦੀ। ਮੇਰੀ ਤਾਂ ਤੂੰ ਸੁਣੀ ਨਹੀਂ। ਫਿਰ ਹਾਰ ਕੇ ਮੈਂ ਉੱਠ ਕੇ ਹੀ ਚਲੇ ਗਈ ਤੇ ਮਤਰੇਈ ਮਤਰੇਈ ਸਾਰੇ ਕਰਦੇ ਰਹੇ, ਮੰਮੀ ਵੀ ਕਰਦੇ ਰਹੇ, ਤੂੰ ਵੀ ਕਰਨ ਲੱਗ ਪਈ ਤੇ ਮੈਨੂੰ ਫਿਰ।
ਆਹੋ, ਓਦਾਂ ਇਹ ਆ ਕਿ ਚਲੋ ਫਰਕ ਪੈ ਜਾਂਦਾ, ਕਰਨਾ ਨਹੀਂ ਚਾਹੀਦਾ ਆਪਾਂ ਨੂੰ, ਪਰ ਫਿਰ ਵੀ ਹੋ ਹੀ ਜਾਂਦਾ।
ਹਮ,
ਇਧਰ ਮੈਂ ਨਾ ਫਿਰ ਉਹਨੂੰ ਗੁਰਵਰ ਨੂੰ ਡਈ ਕੁੱਟਣ, ਕੁੱਟਣਾ ਵੀ ਕੀ, ਉਹ ਆਖੇ ਹੀ ਨਾ ਲੱਗੇ, ਆਖੇ ਹੀ ਨਾ ਲੱਗੇ, ਜਿਉਂ ਲੇਟਣ ਲੱਗਾ, ਜਿਉਂ ਲੇਟਣ ਲੱਗਾ, ਇਹ ਮੈਂ ਤਾਂ ਕਾਰਟੂਨ ਹੀ ਵੇਖਣੇ, ਕਾਰਟੂਨ ਹੀ ਵੇਖਣੇ।
ਹਮ।
ਫਿਰ ਜਿਹੜਾ ਨਹੀਂ ਆਉਂਦਾ ਉਹੀ ਮੈਨੂੰ ਕਹਿ ਦਿੰਦਾ ਇਹ ਫੋਨ ਬੜਾ ਫੜਦਾ, ਫੋਨ ਬੜਾ ਫੜਦਾ। ਤੇ ਤੁਹਾਨੂੰ ਪਤਾ ਫਿਰ ਜਦੋਂ ਕੋਈ ਕਵੇ ਤੇ ਫਿਰ ਗੁੱਸਾ ਬੜਾ ਚੜ ਜਾਂਦਾ। ਤੇ ਮੇਰਾ ਤੇ
ਆਹੋ, ਨਿਆਣਾ ਨਿਆਣਾ ਜੋ ਕੋਈ ਵੀ ਕੰਮ ਨਹੀਂ ਸਹੀ ਕਰਦਾ ਤੇ ਉਹ ਮਾਂ ਤੇ ਆਉਂਦਾ ਵੀ ਮਾਂ ਨੇ ਨਹੀਂ ਸਿਖਾਇਆ ਹੈਗਾ।
ਹਾਂ, ਮਾਂ ਤੇ ਹੀ ਆਈ ਜਾਵੇ ਤੇ ਮੈਨੂੰ ਜਿਹੜਾ ਨਹੀਂ ਉਹੀ ਕਹੀ ਜਾਵੇ। ਮੈਂ ਫਿਰ ਹਾਰ ਕੇ ਨਾ ਦੋ ਛੱਡੀਆਂ ਉਹਦੇ ਲਾਈਆਂ ਤੇ ਭਾਵੇਂ ਪੋਲੀਆਂ ਪੋਲੀਆਂ, ਬਾਅਦ ਵਿੱਚ ਮੇਰੇ ਆਪਣੇ ਵੀ ਦਿਲ ਨੂੰ ਖੋਹ ਪਈ ਜਾਵੇ।
ਹਮ ਹਮ
ਤੇ ਮਨਜੋਤ ਮੇਰੇ ਦੁਆਲੇ ਹੋ ਗਿਆ ਤੇ ਤੂੰ ਉੱਥੇ ਤੇ ਬੜੀਆਂ ਗੱਲਾਂ ਕਰਕੇ ਆਈ, ਆਪ ਕਿੱਦਾਂ ਮਾਰਦੀ, ਆਪ ਕਿੱਦਾਂ ਮਾਰਦੀ।
ਹਮ।
ਤੇ ਫਿਰ ਮੈਂ ਕਿਹਾ ਵੀ ਮਾਵਾਂ ਨੂੰ ਤੇ ਮਾਰਨਾ ਹੀ ਪੈਂਦਾ ਵਾ, ਹਨਾ।
ਹਾਂ, ਇਹ ਤੇ ਆਈ ਆ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮਾ, ਮੈਂ ਵੀ ਚਾਹ ਪੀਣੀ ਸੀਗੀ।
ਉਹ ਚਾਹ ਤੇ ਮੈਂ ਅੱਜ ਥੋੜੀ ਬਣਾਈ ਸੀਗੀ।
ਫਿਰ ਮੈਨੂੰ ਮੈਗੀ ਬਣਾ ਦਿਓ।
ਨਹੀਂ, ਮੈਗੀ ਨਹੀਂ ਅੱਜ ਮੈਂ ਤੈਨੂੰ ਬਣਾ ਕੇ ਦੇਣੀ, ਤੂੰ ਮੇਰੇ ਆਖੇ ਨਹੀਂ ਨਾ ਲੱਗੀ ਅੱਜ। ਮੈਂ ਸਵੇਰ ਦੀ ਤੈਨੂੰ ਕਹਿਣ ਡਈ ਆ।
ਕਿਉਂ? ਮੈਨੂੰ ਪਤਾ ਲੱਗ ਗਿਆ, ਮੰਮਾ ਵੀ ਮੈਨੂੰ ਪਹਿਲਾਂ ਏਦਾਂ ਦਿੰਦੇ ਹੁੰਦੇ ਸੀ, ਬਾਅਦ ਚ ਬਣਾ ਕੇ ਹੀ ਦਿੰਦੇ ਹੁੰਦੇ ਸੀ।
ਨਹੀਂ, ਮੈਂ ਤਾਂ ਨਹੀਂ ਬਣਾ ਕੇ ਦੇਣੀ, ਮੰਮਾ ਨੇ ਤਾਂ ਤੈਨੂੰ ਵਿਗਾੜਿਆ।
ਨਹੀਂ, ਮੈਂ ਖਾਣੀ ਆ ਮੈਗੀ ਜਾਂ ਫਿਰ ਚਾਹ ਪੀਣੀ ਆ।
ਤੇ ਸਮਰੀਤ, ਤੂੰ ਨਹਾਤਾ ਨੁੱਤਾ ਹੀ ਨਹੀਂ ਅਜੇ ਤੱਕ?
ਨਹੀਂ, ਮੰਮਾ ਨੇ ਮੈਨੂੰ ਨਵਾਇਆ ਹੀ ਨਹੀਂ ਅਜੇ ਤੱਕ।
ਸਿਰ ਵੀ ਨਹੀਂ ਵਾਇਆ।
ਆਹੋ, ਹੁਣ ਤੂੰ ਕਹਿ ਮੰਮਾ ਦਾ ਨਾਂ ਲਾ ਦੇ, ਵੇਖ ਕਿੰਨੀ ਸ਼ੈਤਾਨ ਐ।
ਹੈਂ, ਕਿੰਨਾ ਕੁ ਵੇਲਾ ਹੋ ਗਿਆ, ਮੇਰੇ ਹਿਸਾਬ ਨਾਲ ਤੇ 12:30 1 ਵੱਜ ਗਿਆ ਹੋਣਾ ਵਾ।
ਮੈਂ ਤਾਂ ਸਵੇਰ ਦੀ ਇਹਦੇ ਦੂਜਾ ਦੁਆਲੇ ਹੋਈ ਆ ਤੇ ਮੇਰੇ ਆਖੇ ਨੀ ਲੱਗਣ ਡਈ ਏ।
ਆਖੇ ਕਿਉਂ ਨਹੀਂ ਲੱਗਦੀ ਇਹਦੀ ਤੇ ਮੰਮੀ ਇਹਨੂੰ ਕਿਤੇ ਸਵਖਤੇ ਹੀ ਨਵਾ ਧਵਾ ਦਿੰਦੀ ਹੁੰਦੀ, ਕਹਿੰਦੀ ਹੁੰਦੀ ਸੀ ਐਤਵਾਰ ਤੇ ਮੈਨੂੰ ਚੈਨ ਹੀ ਨਹੀਂ ਆਉਂਦਾ ਜਿੰਨਾ ਚਿਰ ਤੱਕ ਮੈਂ ਇਹਨੂੰ ਸਮਰੀਤ ਨੂੰ ਨਵਾ ਧਵਾ ਕੇ ਤੇ ਸੋਹਣੀ ਨਾ ਬਣਾ ਦਾਂ। ਉਹਨੇ ਮਾਰ ਇਹਨੂੰ ਸਵੇਰੇ ਹੀ ਇਹਦੇ ਵਾਲ ਵਾਹ ਕੇ ਇੱਥੋਂ ਇੱਥੋਂ ਚੁੱਕ ਕੇ ਮੇਢੀ ਕੀਤੀ ਉਹਨੇ, ਇਹਨੇ ਸਾਰਾ ਦਿਨ ਪਟੇ ਏਦਾਂ ਘੁਮਾਉਂਦੀ ਰਹਿਣਾ। ਤੇ ਐਤਵਾਰ ਉਹਨੇ ਜ਼ਰੂਰ ਹੀ ਇਹਨੂੰ ਲੈ ਕੇ ਤੇ ਘੁੰਮਣ ਫਿਰਨ ਨਿਕਲਣਾ ਆਂਢ ਗੁਆਂਢ, ਵੀ ਚੱਲ ਨਿਆਣਾ ਜਿਹੜਾ ਐਤਵਾਰ ਨੂੰ ਘੁੰਮ ਫਿਰ ਲੈਂਦਾ ਵਾ, ਓਦਾਂ ਤੇ ਬਿਜੀ ਰਹਿੰਦਾ ਸਾਰਾ ਹਫ਼ਤਾ।
ਹਮ।
ਆ ਤੇ ਇਹ ਤੇ ਕੋਈ ਬਹਾਨੇ ਪਤਾ ਕਿੰਨੇ, ਕਦੀ ਉਹ ਪਾਰਕ 'ਚ ਪਾਣੀ ਦੇਣ ਲੱਗ ਪੈਂਦੀ, ਕਦੀ ਕੁਛ ਕਰਨ ਲੱਗ ਪੈਂਦੀ। ਇਹ ਤੇ ਮੇਰੇ ਆਖੇ ਲੱਗੀ ਨਹੀਂ ਨਾ, ਮੈਂ ਤਾਂ ਖੱਪ ਲੱਥੀ ਇਹਨਾਂ ਸਵੇਰ ਦੀ।
ਤੇ ਚੱਲ ਜਾਂ ਏਦਾਂ ਕਰ ਸਮਰੀਤ, ਜੇ ਜੂਠੀ ਪੀ ਲੈਣੀ ਆ ਤੇ ਮੇਰੇ ਵਾਲੀ ਪੀ ਲੈ ਚਾਹ।
ਨਹੀਂ, ਫਿਰ ਹੁਣ ਤੁਸੀਂ ਪੀ ਲਓ ਜੇ ਤੁਸੀਂ ਪੀਣ ਡਏ ਆ ਤੇ।
ਤੇ ਚੱਲ ਪੁੱਤ, ਫਿਰ ਤੈਨੂੰ ਨੀ ਨਾ ਫੜਾਈ, ਮੈਨੂੰ ਫਿਰ ਹੋਰ ਤਰ੍ਹਾਂ ਹੁੰਦਾ, ਦੇ ਦੇਣੀ ਸੀ ਚਾਹ ਇਹਨੂੰ, ਫਿਰ ਕੀ ਆ।
ਨਹੀਂ, ਚਾਹ ਮੈਂ ਥੋੜੀ ਬਣਾਈ ਸੀ, ਕੋਈ ਨਹੀਂ ਮੈਂ ਬਾਅਦ 'ਚ ਬਣਾ ਦੂੰਗੀ ਇਹਨੂੰ, ਕੋਈ ਨਹੀਂ ਸਿਰ ਨਹਾ ਲੂਗੀ ਨਾ ਤੇ ਫਿਰ ਮੈਨੂੰ ਬਣਾ ਦੂੰਗੀ।
ਕੋਈ ਨਹੀਂ, ਤੁਸੀਂ ਪੀ ਲਓ, ਮੈਂ ਬਾਅਦ ਚ ਪੀ ਲਊ।
ਪਹਿਲਾਂ ਮੈਂ ਆਪਣੇ ਆਖੇ ਲਵਾਉਣਾ ਇਹਨੂੰ ਹੁਣ। ਮੈਂ ਪਿਆਰ ਨਾਲ ਬੜਾ ਕਹਿ ਲਿਆ, ਹੁਣ ਬਸ ਹੁਣ ਗੁੱਸੇ ਨਾਲ ਹੀ ਕਹਿਣਾ ਇਹਨੂੰ।
ਨਹੀਂ ਚੱਲ ਹੁਣ ਉਹਦੀ ਦਾਦੀ ਵੀ ਇੱਥੇ ਨਹੀਂ ਆ ਤੇ ਐਵੇਂ ਫਿਰ ਹਨਾ ਨਣੀ ਕਰੂਗੀ ਆਪਣੇ ਮਨ ਦੇ ਵਿੱਚ।
ਨਹੀਂ, ਭੁੱਖੀ ਨਹੀਂ ਰਹਿੰਦੀ, ਇਹਨੂੰ ਮੈਂ ਬਣਾ ਦੇਣੀ ਚਾਹ, ਕੋਈ ਨਹੀਂ।
ਉਹਨੇ ਚਾਹ ਮੰਗੀ ਆ ਤੇ ਤੁਸੀਂ ਕਿਹਾ ਚਾਹ ਵੀ ਨਹੀਂ ਦੇਣੀ, ਮੈਗੀ ਮੰਗੀ ਆ ਤੁਸੀਂ ਕਿਹਾ ਉਹ ਵੀ ਨਹੀਂ ਦੇਣੀ।
ਭੁੱਖੀ ਤੇ ਨਹੀਂ ਰਹਿੰਦੀ ਉਹ।
ਹਾਏ ਹਾਏ, ਆਪਣੀ ਮਾਂ ਹੁੰਦੀ ਢਿੱਡੋਂ ਜੰਮਿਆ ਹੁੰਦਾ ਇਹਦੇ ਵੱਲ ਆ ਤੁਸੀਂ ਕਿਹਾ ਨਾ ਤੇ ਮੈਨੂੰ ਆਪਣੇ ਇਹ ਗੁਰਵਰ ਦਿਖਣ ਡਿਆ ਇਹਦੇ ਵਿੱਚ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਮੇਰੇ ਦਿਲ ਨੂੰ ਨਾ ਤੁੜੂ ਤੁੜੂ ਜਿਹਾ ਹੋਣ ਡਿਆ ਪਿਆ।
ਮਨਪ੍ਰੀਤ, ਉਹਨੂੰ ਮੈਂ ਦਿੰਨੀ ਆ ਚੀਜ਼ ਬਣਾ ਕੇ। ਹੁਣ ਜਦੋਂ ਮੇਰੇ ਸਿਰ ਦੀ ਉਹ ਆਖੇ ਨਹੀਂ ਲੱਗਣ ਦੀ, ਹੁਣ ਮੈਂ ਆਖੇ ਤੇ ਲਵਾਉਣਾ ਹੀ ਆ ਨਾ। ਹੁਣੇ ਤੂੰ ਮੈਨੂੰ ਉਹਦਾ ਸਿਰ ਦਾ ਵੀ ਕਹਿ ਦਿੱਤਾ ਵਾ ਤੇ ਸਵੇਰ ਦੀ ਮੈਨੂੰ ਸਿਰ ਦੇ ਦੁਆਲੇ ਹੋਈ ਆ ਵੀ ਸਿਰ ਨਹਾ ਲਾ, ਸਿਰ ਨਹਾ ਲਾ, ਮੇਰੇ ਆਖੇ ਨਹੀਂ ਲੱਗਣ ਦੀ। ਹੁਣ ਗੁੱਸੇ ਨਾਲ ਨਿਆਣੇ ਨੂੰ ਕਹਿਣਾ ਹੀ ਪੈਂਦਾ ਵਾ।
ਹਾਏ ਹਾਏ, ਕਹਿਣਾ ਤੇ ਪੈਂਦਾ, ਚਲੋ ਨਿਆਣਾ ਹੋਵੇ ਤੇ ਓਦਾਂ ਹੀ ਸਿਆਣਿਆਂ ਜਿਹਾ ਵਾਂਗੂ ਰਹਿੰਦੀ ਆ, ਇੰਨਾ ਤੰਗ ਹੀ ਨਹੀਂ ਕਰਦੀ ਨਿਆਣਿਆਂ ਵਾਂਗੂ ਇਹ ਤੇ।
ਨਹੀਂ, ਪਰ ਅੱਜ ਸਵੇਰ ਦੀ ਬੜੀ ਜਿੱਦ ਕਰਨ ਡਈ ਹੈ ਇਸੇ ਗੱਲ ਤੋਂ ਹੀ ਵੀ ਮੈਂ ਨਹੀਂ ਨਹਾਉਣਾ, ਜੇ ਨਹੀਂ ਨਹਾਉਣਾ ਤੇ ਜੇ ਨਾ ਨਹਾਊਗੀ ਤੇ ਸਵੇਰੇ ਸਕੂਲ ਇਹਨੇ ਕਿੱਦਾਂ ਜਾਣਾ ਵਾ? 6-7 ਦਿਨ ਇਹਦੇ ਲੰਘ ਜਾਣੇ ਆ, ਦਿਨ ਕਿਹੜਾ ਰਹਿ ਗਿਆ ਹੁਣ।
ਆਹੋ ਤੇ ਉਹ ਵੀ ਜੇ ਨਵਾਉਣਾ ਹੋਵੇ ਫਿਰ ਨਿਆਣੇ ਦੀ ਥੋੜਾ ਸੁਣੀਦੀ ਆ, ਨਿਆਣੇ ਨੂੰ ਫੜੀਦਾ ਵਾ ਤੇ ਬਾਥਰੂਮ ਚ ਅੰਦਰ ਬੰਦ ਕਰਕੇ ਤੇ ਨਵਾ ਦਈਦਾ, ਰੋਣਾ ਤੇ ਹੁੰਦਾ ਹੀ ਆ ਨਿਆਣੇ ਨੇ ਫਿਰ।
ਫੇਰ ਮਨਪ੍ਰੀਤ ਤੇਰੇ ਵਰਗੀ ਨੇ ਹੀ ਕਹਿਣਾ ਸੀਗਾ ਤੇ ਕੁੜੀ ਨੂੰ ਰਵਾਉਣ ਡਈ ਆ।
ਹਾਏ ਹਾਏ, ਗੁਰਵਰ ਕਿਤੇ ਥੋੜਾ ਰੋਂਦਾ ਨਹਾਉਂਦਿਆਂ, ਅਸੀਂ ਦੋਵੇਂ ਦੋਵੇਂ ਜੀ ਉਹਨੂੰ ਫੜਦੇ ਆ ਤੇ ਫੇਰ ਕਿਤੇ ਉਹਦੇ ਵਾਲ ਏਡੇ ਏਡੇ ਲੰਮੇ ਆ ਨਾ, ਉਹ ਅੱਖਾਂ 'ਚ ਪਾਣੀ ਨਹੀਂ ਪਵਾ ਸਕਦਾ ਆਪਣੇ। ਉਹਨੂੰ ਬਸ ਇਹੋ ਡਰ ਹੀ ਹੁੰਦਾ, ਇੱਕ ਵਾਰੀ ਕਿਤੇ ਪੈ ਗਿਆ ਵਾ ਸ਼ੈਂਪੂ ਉਹਦੇ ਅੱਖ ਦੇ ਵਿੱਚ, ਉਹਨੂੰ ਬਸ ਇਹੀ ਮੇਰੀਆਂ ਅੱਖਾਂ 'ਚ ਪੈ ਜਾਣਾ, ਅੱਖਾਂ 'ਚ ਪੈ ਜਾਣਾ, ਬਸ ਡਰ ਦੇ ਕਰਕੇ ਨਹੀਂ ਉਹ ਕਰਦਾ। ਤੇ ਇੰਨਾ ਕਿਤੇ ਉਹ ਚੀਕ ਝਾੜਾ ਪਾਉਂਦਾ ਵਾ ਤੇ ਮੈਂ ਸਵੇਰ ਦੀ ਨਵਾ ਧਵਾ ਕੇ ਤੇ ਵਿਹਲੀ ਹੋ ਗਈ, ਮੈਂ ਕਿਹਾ ਚੱਲ ਇੱਧਰ ਜਾ ਕੇ ਆਉਣੀ ਆ।
ਨਹੀਂ, ਉਹ ਤੇ ਤੂੰ ਚੱਲ ਚੰਗਾ ਕੀਤਾ ਵੀ ਆ ਗਈ ਆ ਤੇ ਪਰ ਹੁਣ ਉਹ ਜੇ ਮੇਰੇ ਆਖੇ ਨਹੀਂ ਲੱਗਣ ਡਈ ਤੇ ਹੁਣ ਮੈਂ ਨਵਾ ਕੇ ਤੇ ਫਿਰ ਉਹਨੂੰ ਚਾਹ ਬਣਾ ਕੇ ਦਊਂਗੀ, ਕਿਉਂਕਿ ਫਿਰ ਜੇ ਚਾਹ ਪੀਣ ਲੱਗ ਪਈ ਤੇ ਫਿਰ ਟਾਈਮ ਕਿੰਨਾ ਹੋ ਜਾਣਾ ਵਾ।
ਉਦਾਂ ਤੁਸੀਂ ਗੁੱਸਾ ਨਾ ਕਰਿਓ, ਤੁਹਾਨੂੰ ਵੀ ਨਾ ਨਿਆਣੇ ਮਤਲਬ ਸਾਂਭਣ ਦਾ ਐਕਸਪੀਰੀਅੰਸ ਜਿਹਾ ਨਹੀਂ ਆਉਣ ਡਿਆ।
ਮਨਪ੍ਰੀਤ, ਇੰਨਾ ਚਿਰ ਹੋ ਗਿਆ, ਹੁਣ ਮੈਂ ਸਾਂਭਣ ਹੀ ਡਈ ਆ ਨਾ। ਮੈਂ ਕਿਹੜਾ ਉਹਨੂੰ ਮਾੜਾ ਸਮਝਣ ਡਈ ਆ। ਆ ਤੁਹਾਡੇ ਵਰਗੀਆਂ ਆਣ ਕੇ ਮੈਨੂੰ ਯਾਦ ਕਰਵਾ ਜਾਂਦੀਆਂ ਵਾ ਵੀ ਉਹ ਮੇਰੀ ਨਹੀਂ ਆ।
ਮੈਂ ਤੇ ਫਿਰ ਕਰਾਉਣਾ ਹੀ ਹੁੰਦਾ ਵਾ ਭੈਣਾ, ਮੇਰੀ ਤੇ ਜ਼ਿੰਮੇਵਾਰੀ ਤੇ ਮੈਂ ਤੇ ਆਪਣੀ ਜ਼ਿੰਮੇਵਾਰੀ ਤੇ ਫੇਰ ਰਿਸ਼ਤਾ ਕਰਵਾਇਆ ਵਾ ਵੀ ਨਹੀਂ ਇਹ ਕੁੜੀ ਤੁਹਾਡੀ ਨੂੰ ਸਹੀ ਤਰ੍ਹਾਂ ਸਾਂਭੂਗੀ। ਹੁਣ ਮੈਂ ਇਹ ਥੋੜਾ ਵਾ ਵੀ ਲਾਮੇ ਸੁਣੂਗੀ ਅਗਲਿਆਂ ਦੇ। ਮੈਂ ਤੇ ਫਿਰ ਕਹਿ ਕੇ ਜਾਊਂ।
ਹੁਣ ਤਾਂ ਮੰਮੀ ਦੀ ਤੇ ਆਦਤ ਹੀ ਆ, ਮੰਮੀ ਦੀ ਤੇ ਆਦਤ ਹੀ ਹੈਗੀ ਆ, ਉਹਨਾਂ ਨੇ ਤਾਂ ਕਿਸੇ ਨਾ ਕਿਸੇ ਗੱਲ ਤੋਂ ਟੋਕੀ ਜਾਣਾ ਵਾ। ਉਹਦੇ ਚੀਜ਼ਾਂ ਤੋਂ ਵੀ ਮੈਨੂੰ ਟੋਕੀ ਜਾਂਦੇ ਆ। ਸਮਰੀਤ ਦੀ ਤਾਂ ਗੱਲ ਹੀ ਪਿੱਛੇ ਛੱਡ ਦੋ, ਉਹਦੇ ਨੌ ਸੱਸ ਦਾ, ਉਹਦੇ ਨੌ ਸੱਸ ਦਾ ਰਿਸ਼ਤਾ ਹੀ ਏਦਾਂ ਦਾ ਹੁੰਦਾ ਵਾ।
ਚਲ ਮਾਵਾਂ ਤੇ ਮਾਵਾਂ ਕਿਹੜੀਆਂ ਨਹੀਂ ਟੋਕਦੀਆਂ, ਮਾਵਾਂ ਵੀ ਬਥੇਰੀਆਂ ਟੋਕਦੀਆਂ ਹੀ ਆ ਕਿ ਹੁਣ ਤੁਸੀਂ ਆ ਤੇ ਸਮਰੀਤ ਨੂੰ ਟੋਕਣ ਦੇ ਜੇ ਮਾਂ ਬਣ ਕੇ ਟੋਕਣ ਦੇ ਆ ਕਿਹੜਾ ਉਹਨੇ ਜਿਹੜੀ ਚੀਜ਼ ਮੰਗੀ ਆ ਤੁਸੀਂ ਬਸ ਅੱਗੋਂ ਮਨਾ ਹੀ ਕੀਤਾ ਵਾ ਉਹਦਾ। ਇਹ ਟੋਕਾ ਟਕਾਈ ਆ ਤੇ ਕੱਲ ਨੂੰ ਇਹ ਵੱਡੀ ਹੋਊਗੀ ਤੇ ਇਹਦੀ ਸੱਸ ਨੋਕਾ ਟੋਕੀ ਕਰੂਗੀ ਤੇ ਇਹਨੇ ਗੁੱਸਾ ਕਰਨਾ ਵਾ ਵੀ ਮੇਰੀ ਸੱਸ ਏਦਾਂ ਕਹਿੰਦੀ ਏਦਾਂ ਕਹਿੰਦੀ, ਤੇ ਤੁਸੀਂ ਕਿਹੜਾ ਘੱਟ ਕਰਨ ਦੇ ਜੇ ਉਹਦੇ ਨਾਲ।
ਮਨਪ੍ਰੀਤ, ਮੈਂ ਉਹਨੂੰ ਕੀ ਕਹੀ ਜਾਂ ਕਹਿਣ ਦਈ ਆ ਕਿਤੇ ਕੁਛ ਕਿਹਾ ਮੈਂ ਸਿਰਫ ਇਹੀ ਆ ਵੀ ਉਹ ਸਿਰ ਨਹਾ ਲੂਗੀ, ਇਸੇ ਵਾਸਤੇ ਕਹਿੰਦੀ। ਮੈਨੂੰ ਲੱਗਦਾ ਕਿ ਮੈਂ ਤਾਂ ਨਾ ਦੂਜਾ ਤੇਰੇ ਆਖੇ ਦੂਜਾ ਵਿਆਹ ਕਰਾ ਕੇ ਤੇ ਮੈਂ ਗਲਤੀ ਕਰ ਲਈ ਆ।
ਹਾਏ ਤੇ ਇਹ ਤੇ ਹੁਣ ਗੁੱਸਾ ਹੀ ਕਰ ਗਏ ਜੇ, ਗਲਤੀ ਕਾਹਦੀ ਕਰ ਲਈ ਆ?
ਤੇ ਗੁੱਸਾ ਕਰਨਾ ਹੀ ਆ ਜਦੋਂ ਹਰ ਵਾਰੀ ਗੱਲਾਂ ਹੀ ਕਰੀ ਜਾਣੀਆਂ ਕਿਸੇ ਨੂੰ।
ਤੇ ਜੇ ਤੁਹਾਨੂੰ ਏਦਾਂ ਲੱਗਣ ਡਿਆ ਵਾ ਤੇ ਮੈਨੂੰ ਵੀ ਤੇ ਫਿਰ ਲੱਗਣ ਹੀ ਡਿਆ ਹੋਊਗਾ ਵੀ ਮੈਂ ਵੀ ਗਲਤੀ ਕਰ ਲਈ ਉਹਨੂੰ ਦੂਜੀ ਮਾਂ ਲਿਆ ਕੇ ਦੇ ਕੇ।
ਇਹ ਤੇ ਮਨਪ੍ਰੀਤ ਜਾਂ ਮੈਨੂੰ ਪਤਾ ਜਾਂ ਸਮਰੀਤ ਨੂੰ ਪਤਾ ਵਾ ਕਿ ਮੈਂ ਉਹਨੂੰ ਚੰਗਾ ਸਮਝਦੀ ਆ ਜਾਂ ਨਹੀਂ ਸਮਝਦੀ, ਦੂਜੇ ਜਣੇ ਨੂੰ ਨਹੀਂ ਪਤਾ ਹੋਣਾ।
ਚਲੋ ਛੱਡੋ, ਅਸੀਂ ਕੀ ਲੈਣਾ ਵਾ, ਪਰ ਮੈਨੂੰ ਤੇ ਇਹੋ ਹੀ ਆ ਬਸ ਵੀ ਕੁੜੀ ਨਾਲ ਚੰਗਾ ਵਿਵਹਾਰ ਕਰਿਆ ਕਰੋ। ਚਲੋ ਕੱਲ ਨੂੰ ਨਿਆਣੀ ਯਾਦ ਕਰੂਗੀ, ਇਹ ਨਾ ਨਾ ਹੋਵੇ ਵੀ ਬੰਦਾ ਮਿਸਾਲ ਕਾਇਮ ਕਰੇ, ਮਤਰਈਆਂ ਵੀ ਸਾਂਭ ਸਕਦੀਆਂ ਵਾ। ਤੇ ਜੇ ਤੁਸੀਂ ਵੀ ਏਦਾਂ ਹੀ ਕੀਤਾ ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਅੱਗੇ ਕਿੰਨਾ ਕੁ ਮਤਰਈਆਂ ਨੂੰ ਕੋਈ ਚੰਗਾ ਕਹਿੰਦਾ।
ਤੇ ਮਨਪ੍ਰੀਤ, ਹਰ ਵਾਰੀ ਇਹ ਯਾਦ ਕਰਾਉਣਾ ਜ਼ਰੂਰੀ ਹੁੰਦਾ ਕਿ ਮੈਂ ਮਤਰੇਈ ਆ?
ਹਾਏ ਹਾਏ, ਮੈਂ ਕਾਹਤੋਂ ਗੱਲ ਕਰਨੀ ਤੇ ਬਾਕੀ ਜਿਹੜੀ ਗੱਲ ਹੈਗੀ ਉਹ ਤੇ ਹੁੰਦੀ ਰਹਿਣੀ ਆ।
ਚਲੋ ਤੁਸੀਂ ਜ਼ਿਆਦਾ ਸਿਆਣੇ ਹੋ ਸਾਰੇ ਜਣੇ।
ਚਲੋ ਫਿਰ ਹੁਣ ਤੁਸੀਂ ਤੇ ਗੁੱਸਾ ਹੀ ਕਰੀ ਜਾਂਦੇ, ਮੈਂ ਤੇ ਕਿਹਾ ਸੀ ਚੱਲ ਘੜੀ ਘੁੰਮ ਫਿਰ ਕੇ ਆਉਂਦੇ ਆ। ਆ ਜਿਓ ਕਿਸੇ ਦਿਨ ਸਮਰੀਤ ਨੂੰ ਲੈ ਕੇ।
ਠੀਕ ਆ।